ਨਹੀਂ ਹੋਣਾ, ਦੋ ਕੁ ਮਿੰਟ ਦਿਓ ਬਸ, ਦੋ ਚਾਰ ਮਿੰਟ ਲੱਗਣਗੇ ਇਹਨੂੰ। ਕੀ ਹਾਲ ਨੇ ਵੀਰੇ? ਡਿੰਪਲ ਆ ਤੇਰਾ ਨਾਂ? ਡਿੰਪਲ ਜਾਨ ਡਿੰਪਲ ਕੌਣ ਆ? ਹੈ ਉਹ ਵੀਰਿਆ, ਇਹਨੂੰ ਕਿੰਨੇ ਕੁ ਟਾਈਮ ਤੋਂ ਇੱਥੇ ਰਹਿੰਦਾ ਜੀ?
ਇਹ ਤਾਂ ਸਾਲ ਕੁ ਹੋ ਗਿਆ ਬਾਈ, ਹਨਾ?
ਇਹਦਾ ਸਾਲ ਕੁ ਹੋ ਗਿਆ, ਪਹਿਲਾਂ ਤਾਂ ਉੱਧਰ ਪੈਂਦਾ ਤਾ ਕੂੜੇ 'ਚ ਬੈਠਾ ਪੂਰਾ ਪਿਆ ਉਰੇ।
ਪਹਿਲਾਂ ਇੱਧਰ ਕੂੜਾ, ਇੱਧਰ ਕੂੜੇ ਨਾਲ ਲੱਗਿਆ ਵਾ ਬਾਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਖਰੜ, ਖਰੜ ਸ਼ਹਿਰ ਦੇ ਵਿੱਚ। ਕਿਹੜਾ ਇਲਾਕਾ ਜੀ ਇਹ?
ਭਗਤ ਘਾਟ ਦੇ ਕੋਲ ਹੈ ਜੀ, ਗੁਰੂ ਤੇਗ
ਭਗਤ ਘਾਟ ਮੰਦਿਰ ਹੈ।
ਭਗਤ ਘਾਟ ਮੰਦਿਰ, ਗੁਰੂ ਤੇਗ ਬਹਾਦਰ ਨਗਰ।
ਬਹਾਦਰ ਨਗਰ ਜੀ, ਗੁਰੂ ਤੇਗ ਬਹਾਦਰ ਨਗਰ। ਹਾਂਜੀ, ਨੇੜੇ ਭਗਤ ਘਾਟ ਮੰਦਿਰ।
ਤੇ ਇੱਥੇ ਇੱਕ ਬੰਦਾ ਪਿਆ ਜੀ, ਆਹ ਪਿੱਪਲ ਦੇ ਥੱਲੇ ਤਰਵੈਣੀ ਲੱਗੀ ਹੋਈ ਆ। ਤੇ ਪਹਿਲਾਂ ਇਹ ਉੱਥੇ ਕੂੜੇ ਦੇ ਢੇਰ ਤੇ ਪਿਆ ਸੀ, ਜਿਹੜੀ ਤੁਸੀਂ ਵੀਡੀਓ ਦੇਖੋਗੇ ਅੱਗੇ ਜਾ ਕੇ, ਦੇਖੋ ਕੀ ਹਾਲਤ ਸੀ ਇਹਦੀ। ਵੀਰਾਂ ਨੇ ਜਿਹੜੀ ਸਾਨੂੰ ਵੀਡੀਓ ਭੇਜੀ ਆ, ਕੂੜੇ ਦੇ ਢੇਰ ਤੇ ਹੀ ਪੈਂਦਾ, ਕੂੜੇ ਚੋਂ ਕੂੜਾ ਕੱਢ ਕੇ ਖਾਂਦਾ, ਪੰਜਾਬੀ ਬੋਲਦਾ ਵਾ। ਬਾਈ, ਓ ਬਾਈ ਵੀਰੇ, ਉਹ ਗੱਲ ਤਾਂ ਸੁਣ ਵੀਰਿਆ, ਓ ਵੀਰਿਆ ਗੱਲ ਤਾਂ ਸੁਣ ਸਾਡੀ।
ਹੈਲੋ ਹੈਲੋ
ਓਏ ਅਸੀਂ ਤੇਰੇ, ਉਹ ਤੈਨੂੰ ਮਿਲਣ ਆਏ ਆ ਤੇਰੇ ਪਿੰਡੋਂ। ਆ ਬੜਾ ਤੇਰੇ ਪਿੰਡੋਂ ਆਏ ਆ, ਤੇਰੇ ਪਿੰਡੋਂ, ਤੇਰੇ ਪਿੰਡੋਂ ਆਏ ਆ ਵੀਰੇ।
ਹੈਲੋ।
ਕੋਈ ਨਾ ਜੀ, ਕੋਈ ਨਾ, ਤੇਰੇ ਪਿੰਡੋਂ ਆਏ ਆ ਵੀਰੇ। ਓ ਵੀਰੇ, ਤੇਰੇ ਪਿੰਡੋਂ ਆਏ ਆ।
ਇਹਦੇ ਨਾਮ ਵੀ ਲਿਖਿਆ ਵਾ ਇਹਦੇ,
ਕੀ ਲਿਖਿਆ? ਜਗਦੀਪ ਜਾਂ ਇਹ ਲਿਖਿਆ
ਅਹ ਜੇ
ਆਹ ਦੇਖੋ ਨਾਮ ਬਾਈ ਇਹਦਾ ਲਿਖਿਆ ਵਾ ਕੁਛ,
ਜਾਨ ਪਿੰਮਲ, ਜਾਨ ਡਿੰਪਲ,
ਜਾਨ ਡਿੰਪਲ, ਅੱਗੇ ਤਾਂ ਹੈ ਨਹੀਂ ਜਾਨ ਡਿੰਪਲ।
ਅੱਗੇ ਕੁਛ ਨਹੀਂ ਹੈ, ਪੜ੍ਹ ਲਿਖੇ ਨਹੀਂ।
ਜਾਨ ਡਿੰਪਲ ਲਿਖਿਆ।
ਖੜਾ ਹੋ ਜਾ, ਖੜਾ ਹੋ।
ਇੱਧਰ ਵੀ ਲਿਖਿਆ ਕੁਛ।
ਹਾਂ, ਇੱਧਰ ਵੀ ਕਹਿੰਦੇ ਲਿਖਿਆ ਵਾ ਜੀ।
ਕੋਈ ਨਹੀਂ, ਕੋਈ ਨਹੀਂ ਡਰਨਾ।
ਛੱਡ ਦੇ ਬਾਈ।
ਨਹੀਂ, ਇੱਧਰ ਨਹੀਂ ਲਿਖਿਆ ਵਾ ਜੀ।
ਤੇਰਾ ਨਾਂ ਕੀ ਹੈ ਵੀਰੇ? ਤੇਰਾ ਨਾਂ ਕੀ ਹੈ ਵੀਰੇ? ਹੈ ਵੀਰੇ, ਤੇਰਾ ਕੀ ਨਾਮ ਆ? ਤੇਰਾ ਨਾਂ ਕੀ ਆ? ਤੇਰਾ ਨਾਮ ਕੀ ਆ? ਖੜਾ ਹੋ, ਖੜਾ ਹੋ, ਉੱਠ ਕੇ ਚੱਲ, ਖੜਾ ਹੋ ਉੱਠ ਕੇ ਚੱਲ, ਖੜਾ ਹੋ ਉੱਠ ਕੇ, ਖੜਾ ਹੋ, ਖੜਾ ਹੋ, ਸ਼ਾਬਾਸ਼ ਸ਼ਾਬਾਸ਼, ਹਾਂ ਸ਼ਾਬਾਸ਼, ਖੜਾ ਹੋ ਜਾ, ਖੜਾ ਹੋ ਜਾ,
ਖੜਾ ਹੋ ਜਾ, ਖੜਾ ਹੋ ਜਾ, ਉੱਠ ਜਾ, ਉੱਠ ਜਾ।
ਸਾਈਡ
ਖੜਾ ਹੋ ਜਾ, ਖੜਾ ਹੋ ਜਾ। ਹਾਂ, ਤੇਰਾ ਨਾਂ ਕੀ ਆ?
ਉੱਠ ਜਾ, ਉੱਠ ਜਾ, ਖੜਾ ਹੋ ਜਾ।
ਤੇਰਾ ਨਾਮ ਕੀ ਆ? ਨਾਂ ਤਾਂ ਇੱਥੇ ਬਿਠਾ ਲਓ।
ਹੈ
ਆ ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ ਉੱਚੇ ਥਾਂ ਤੇ, ਤਾਂ ਜਾ ਕੇ ਬਿਠਾ।
ਇੱਥੇ ਬਿਠਾਓ। ਚੱਕ ਬੜਾ ਬੜਾ ਬਸ ਬਹਿ ਜਾ।
ਹਾਂ ਦੱਸ, ਤੇਰਾ ਨਾਂ ਕੀ ਆ? ਕੀ ਨਾਂ ਤੇਰਾ? ਨਾਮ ਕੀ ਹੈ ਤੇਰਾ? ਹੈ, ਤੇਰਾ ਨਾਮ ਕੀ ਆ?
ਨਾਮ ਕੀ ਹੈ ਤੇਰਾ? ਇੱਥੇ ਨਹੀਂ ਲਿਖਿਆ ਜੀ ਕੁਛ, ਇੱਧਰ ਨਹੀਂ ਲਿਖਿਆ ਜੀ ਕੁਛ, ਨਹੀਂ ਲਿਖਿਆ।
ਇੱਧਰ ਨਹੀਂ ਕੁਝ।
ਬੋਲ।
ਤੇਰਾ ਨਾਮ ਕੀ ਆ?
ਹੈ।
ਹੋ ਜਾਣਾ ਸੈੱਟ, ਨਹੀਂ ਹੋਣਾ, ਦੋ ਕੁ ਮਿੰਟ ਦਿਓ ਬਸ, ਦੋ ਚਾਰ ਮਿੰਟ ਲੱਗਣਗੇ ਇਹਨੂੰ, ਕਿਉਂਕਿ ਜਿਹੜੀ ਬਿਮਾਰੀ ਹੈ ਜੀ ਇਹਨੂੰ ਸਕਿਜ਼ੋਫਰੇਨੀਆ ਚ ਬੰਦਾ ਨਾ ਜਿਹੜੇ ਮਾਹੌਲ 'ਚ ਰਹਿੰਦਾ ਉਹਨੂੰ ਉਹੀ ਚੰਗਾ ਲੱਗਦਾ, ਚਾਹੇ ਉਹ ਗੰਦ ਤੇ ਢੇਰ ਤੇ ਰਹਿੰਦਾ, ਉਹਨੂੰ ਗੰਦ ਹੀ ਵਧੀਆ ਲੱਗਣ ਲੱਗ ਜਾਂਦਾ, ਉਹਨੂੰ ਐਂ ਲੱਗਦਾ ਵੀ ਇਹੀ ਮੇਰੀ ਜ਼ਿੰਦਗੀ ਆ। ਜਦੋਂ ਆਪਾਂ ਉਹਦੇ ਚੋਂ ਬਾਹਰ ਕੱਢਦੇ ਆ ਉਹ ਨਿਕਲਣਾ ਨਹੀਂ ਚਾਹੁੰਦਾ। ਚਾਹੇ ਹਰ ਅਲੱਗ-ਅਲੱਗ ਤਰ੍ਹਾਂ ਦੀਆਂ ਕੈਟਾਗਰੀਆਂ ਇਹਦੀਆਂ ਹੈਗੀਆਂ, ਪਰ ਬੰਦੇ ਦਾ ਬਿਹੇਵੀਅਰ ਇਹੀ ਰਹਿੰਦਾ।
ਪਤਾ ਜੀ ਜਾਂਦਾ ਵੀ ਹੋਰ ਇਸ ਏਰੀਏ ਤੇ ਨਾ ਕਿਤੇ ਨਹੀਂ ਜਾਂਦਾ ਇਹ, ਇਹਨੇ ਇੱਥੇ ਹੀ ਰਹਿਣਾ ਬਸ।
ਹਾਂ, ਬਸ ਇਹਨੂੰ ਇੱਥੇ ਇਦਾਂ ਹੀ ਆ ਵੀ ਇਹਨੂੰ ਗੰਦਗੀ 'ਚ ਰਹਿਣਾ ਹੀ ਪਸੰਦ ਆ, ਕਿਸੇ ਨੂੰ ਹਨੇਰੇ 'ਚ ਰਹਿਣਾ ਪਸੰਦ ਆ।
ਬਸ ਜੀ, ਬਸ ਬਸ।
ਕਹਿੰਦੇ ਵੀ ਨਾ ਉਹ ਜਿਹੜੇ ਘਰ ਵਾਲੇ ਕਹਿੰਦੇ ਉੱਥੇ ਰੋਟੀਆਂ ਰੱਖ ਜਾਂਦੇ ਆ, ਬਾ ਚੱਕ ਲੂਗਾ, ਇਹ ਕੁੱਤਿਆਂ ਨੂੰ ਖਿਲਾ ਦੂਗਾ ਆਪਣਾ।
ਹੂੰ ਹੂੰ
ਇਦਾਂ ਹੀ ਹੈ, ਹੋਰ ਲਿਫਾਫਾ ਪਊਗਾ ਉਹਦੇ ਵਿੱਚ, ਜੋ ਮਰਜ਼ੀ ਚੀਜ਼ ਹੋਊਗੀ ਉਹ ਖਾ ਲੈਣੀ।
ਮਤਲਬ ਇਹਨੇ ਜੇ ਅਸੀਂ ਰੋਟੀ ਦੇ ਵੀ ਦਿੰਦੇ ਆ ਨਾ ਜੀ, ਇਹਨੇ ਰੋਟੀ ਨਹੀਂ ਖਾਣੀ ਜੀ। ਤੁਸੀਂ ਚੱਕ ਕੇ ਉਹ ਰੱਖ ਦਿਓ, ਕੂੜੇ ਵਿੱਚੋਂ ਚੱਕ ਕੇ ਖਾਣਾ ਜੀ, ਗੰਦੇ
ਹਾਂ, ਗੰਦ ਹੀ ਖਾਣਾ।
ਗਾਂਧੀ ਖਾਣਾ।
ਖਾਣਾ।
ਉਹ ਰੋਡ ਤੇ ਸੜਕ ਤੱਕ ਨਹੀਂ ਜਾਂਦਾ ਇਹ, ਇੱਥੇ ਹੀ ਰਹਿਣਾ ਬਸ।
ਹੂੰ
ਬਸ ਇੱਥੇ ਹੀ ਰਹਿੰਦਾ ਜੀ ਇਹ।
ਕਿਸੇ ਦੇ ਘਰ ਮੰਗਣ ਨਹੀਂ ਜਾਣਾ, ਰੋਟੀ ਨਹੀਂ ਮੰਗਣੀ, ਪਾਣੀ ਨਹੀਂ ਮੰਗਣਾ, ਕੁਝ ਨਹੀਂ ਮੰਗਣਾ।
ਸਾਲ ਤੋਂ ਉੱਪਰ ਹੋ ਗਿਆ ਏਦਾਂ ਹੀ।
ਸਾਲ ਤੇ ਹਾਂ।
ਸਾਲ ਤੋਂ ਉੱਪਰ ਹੋ ਗਿਆ ਜੀ।
ਤੁਹਾਡਾ ਕੀ ਨਾਮ ਵੀਰ ਜੀ?
ਇਹ ਤਾਂ ਜੀ
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਤੁਹਾਡਾ ਵੀਰੇ?
ਮੇਰਾ ਜਗਤਾਰ ਸਿੰਘ ਹੈ ਜੀ।
ਤੁਸੀਂ ਦੋਨਾਂ ਨੇ ਭੇਜੀਆਂ ਸੀ ਵੀਡੀਓ ਸਾਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹ ਮਨਜਿੰਦਰ ਸਿੰਘ ਤੇ ਜਗਤਾਰ ਸਿੰਘ ਵੀਰ ਹੁਣਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀਆਂ ਬਾਈ ਦੀਆਂ। ਅੱਜ ਅਸੀਂ ਆਏ ਸੀ ਸਟੈਨਲੀ ਨੂੰ ਏਅਰਪੋਰਟ ਤੇ ਛੱਡਣ। ਸਟੈਨਲੀ ਅੱਜ ਵਾਪਸ ਗਿਆ ਆਪਣੇ ਨਾਈਜੀਰੀਆ ਨੂੰ, ਜਿਹੜਾ ਵੀਰ ਦਿੱਲੀ ਤੋਂ ਲੈ ਕੇ ਆਏ ਸੀ, ਐਸੇ ਹਾਲਤ 'ਚ ਹੀ ਲੈ ਕੇ ਆਏ ਸੀ ਉਹਨੂੰ ਵੀ, ਤੇ ਉਹ ਨਾਈਜੀਰੀਆ ਦਾ ਰਹਿਣ ਵਾਲਾ ਸੀ ਵੀਰ, ਤੇ ਅੱਜ ਉਹ ਵਾਪਸ ਆਪਦੇ ਪਿੰਡ ਗਿਆ, ਬੈਂਸ ਲਈ ਛੱਡਣ ਗਏ ਨੇ ਉਹਨੂੰ। ਤੇ ਫਿਰ ਅਸੀਂ ਇਸ ਇਲਾਕੇ ਜਿੱਧਰ ਜਾਈਦਾ ਕੋਈ ਕੰਮ ਹੁੰਦਾ, ਚਾਹੇ ਅਸੀਂ ਉਸ ਇਲਾਕੇ ਦੇ ਸਾਡੇ ਕੋਲ ਕੇਸ ਪਹਿਲਾਂ ਹੀ ਵੀਡੀਓ ਵਗੈਰਾ ਆਈਆਂ ਹੁੰਦੀਆਂ, ਅਸੀਂ ਚੈੱਕ ਕੀਤਾ ਤੇ ਇਹ ਵੀਰ ਦੀ ਹਾਲਤ ਬਹੁਤ ਮਾੜੀ ਸੀ, ਤੇ ਅਸੀਂ ਚੰਡੀਗੜ੍ਹੋਂ ਸਿੱਧਾ ਮੋਹਾਲੀ ਤੋਂ ਇੱਧਰ ਨੂੰ ਖਰੜ ਨੂੰ ਆ ਗਏ। ਤੇ ਇਸ ਹਾਲਾਤਾਂ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਾਈ ਸਕਦੇ ਹੋ ਇਸ ਵੀਰ ਦੇ ਹਾਲਾਤਾਂ ਨੂੰ ਵੀ ਇਹ ਕਿੱਦਾਂ ਦਾ ਜੀਵਨ ਕੱਟ ਰਿਹਾ ਜੀ। ਗੱਲ ਕੱਲੀ ਇਸ ਵੀਰ ਦੀ ਨਹੀਂ ਗੀ, ਬਹੁਤ ਨੇ ਬਾਈ ਇਦਾਂ ਦੇ ਲੋਕ, ਬਹੁਤ ਬੈਠੇ ਨੇ ਬਾਈ, ਧਾਰਮਿਕ ਸਥਾਨਾਂ ਦੇ ਬਾਹਰ ਬੈਠੇ ਨੇ ਲੋਕ, ਸਟੇਸ਼ਨ ਤੇ, ਬੱਸ ਸਟੈਂਡ ਤੇ, ਫਲਾਈਓਵਰ ਪੁਲਾਂ ਦੇ ਥੱਲੇ ਉੱਪਰ, ਜਾਂ ਐਸੀਆਂ ਥਾਵਾਂ ਤੇ। ਸਾਹਮਣੇ ਸ਼ਮਸ਼ਾਨ ਘਾਟ ਆ ਜਿੱਥੇ ਲੋਕਾਂ ਦੇ ਸੰਸਕਾਰ ਹੁੰਦੇ ਆ, ਤੇ ਇੱਥੇ ਕੂੜੇ ਦਾ ਡੰਪ ਆ ਬਹੁਤ ਵੱਡਾ, ਜਿੱਥੇ ਇੱਕ ਸਾਲ ਤੋਂ ਗੰਦ ਕੱਢ ਕੱਢ ਕੇ ਕੂੜੇ ਚੋਂ ਖਾ ਰਿਹਾ ਬੰਦਾ। ਕੌਣ ਆ, ਕਿਹੜੇ ਪਿੰਡ ਦਾ, ਕਿਹਦਾ ਪੁੱਤ ਆ, ਕਿਹਦਾ ਭਰਾ ਵਾ, ਕਿਹਦੇ ਘਰ ਵਾਲਾ ਵਾ, ਕਿਹਦਾ ਬਾਪ ਆ, ਇਹ ਹੁਣ ਤੁਹਾਡੇ ਸ਼ੇਅਰ ਕਰਨ ਦੇ ਨਾਲ ਵੀਡੀਓ ਪਤਾ ਲੱਗਣਾ ਵਾ ਜੀ। ਕੁਛ ਨਹੀਂ ਬੋਲ ਰਿਹਾ ਵੀਰਾ, ਕੁਛ ਨਹੀਂ ਦੱਸ ਰਿਹਾ ਵੀਰਾ। ਤੇ ਐਸੇ ਲੋਕਾਂ ਦੀ ਬਹੁਤ ਬਹੁਤਾਤ ਦੇ ਵਿੱਚ ਆ, ਕਿੰਨਿਆਂ ਕੁ ਦੀ ਅਸੀਂ ਮਦਦ ਕਰ ਸਕਦੇ, ਕਿੰਨਿਆਂ ਕੁ ਨੂੰ ਅਸੀਂ ਲਿਜਾ ਕੇ ਰੱਖ ਸਕਦੇ ਹਾਂ। ਹਰ ਰੋਜ਼ ਸਾਨੂੰ ਸੈਂਕੜੇ ਵੀਡੀਓ ਆਉਂਦੀਆਂ, ਹਰ ਰੋਜ਼ ਸਾਨੂੰ ਸੈਂਕੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਇੱਥੇ ਬੰਦਾ ਪਿਆ, ਉੱਥੇ ਪਿਆ।
ਸਾਡਾ ਕੋਈ ਸਿਸਟਮ ਵੀ ਤਾਂ ਕੰਮ ਕਰੇ ਨਾ ਕੋਈ, ਨਾ ਤਾਂ ਸਿਸਟਮ ਕੰਮ ਕਰ ਰਿਹਾ, ਨਾ ਸਰਕਾਰਾਂ ਕੋਲੇ ਕੋਈ ਇਸ ਤਰ੍ਹਾਂ ਦੇ ਇੰਤਜ਼ਾਮ ਆ, ਨਾ ਸਾਡੀ ਧਾਰਮਿਕ ਜਥੇਬੰਦੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਜਿਹਦਾ ਕਰੋੜਾਂ ਅਰਬਾਂ ਦਾ ਬਜਟ ਆ, ਉਹੀ ਇਦਾਂ ਦੇ ਆਸਰੇ ਨਿਆਸਰਿਆਂ ਦੇ ਵਾਸਤੇ ਆਸਰੇ ਬਣਾ ਦੇਵੇ, ਨਿਓਟਿਆਂ ਦੀ ਵਾਸਤੇ ਓਟ ਬਣਾ ਦੇਵੇ, ਤਾਂ ਫਿਰ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਇਦਾਂ ਹੀ ਗੰਦ ਖਾਣ ਲਈ ਮਜਬੂਰ ਹੋਣਾ ਪੈ ਰਿਹਾ ਹੋਣਾ ਪੈ ਰਿਹਾ ਇਹਨਾਂ ਲੋਕਾਂ ਨੂੰ ਇਦਾਂ ਨਰਕ ਕੱਟਣਾ ਪੈ ਰਿਹਾ। ਕਿਉਂ? ਸਾਡੇ ਵਿੱਚ, ਸਾਡੇ ਹੁੰਦਿਆਂ, ਸਾਡੇ ਦੇਖਦਿਆਂ, ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ। ਸਾਡੇ ਬੱਚੇ ਇਹਨਾਂ ਨੂੰ ਦੇਖਦੇ ਆ ਇਹਨਾਂ ਹਾਲਾਤਾਂ 'ਚ, ਉਹਨਾਂ ਦੇ ਮਨ ਤੇ ਕਿੱਦਾਂ ਦਾ ਪ੍ਰਭਾਵ ਪੈਂਦਾ। ਇੱਕ ਬੱਚਾ ਸਕੂਲ ਜਾਂਦਾ, ਉਹ ਦੇਖਦਾ ਇਦਾਂ ਦੇ ਹਾਲਾਤ ਦੇ ਵਿੱਚ ਪਏ ਮਨੁੱਖ ਨੂੰ, ਵੀ ਇਹ ਵੀਰਾ ਕਿਉਂ ਇਦਾਂ ਪਿਆ, ਇਹ ਅੰਕਲ ਕਾਹਤੋਂ ਇਦਾਂ ਰਹਿ ਰਹੇ ਨੇ। ਪਰ ਸਾਡੇ ਕੋਲ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਹੈਗੇ। ਪਰ ਸਾਡੀ ਜਿੰਨੀ ਕੁ ਡਿਊਟੀ ਲਾਈ ਆ, ਅਸੀਂ ਆਪਣੀ ਡਿਊਟੀ ਨਿਭਾਉਣ ਆਏ ਆ, ਅਸੀਂ ਇਸ ਵੀਰ ਨੂੰ ਲੈਣ ਆਏ ਆ। ਇਹਦਾ ਘਰ ਲੱਭਣ ਦੀ ਡਿਊਟੀ ਤੁਹਾਡੀ ਆ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਪਰਿਵਾਰ ਲੱਭ ਜਾਵੇ। ਇੱਕ ਸਾਲ ਤੋਂ ਇਦਾਂ ਹੀ ਰਹਿ ਰਿਹਾ ਵੀਰਾ, ਕੂੜੇ ਦੇ ਢੇਰ ਦੇ ਵਿੱਚੋਂ ਕੂੜਾ ਕੱਢ ਕੇ ਖਾ ਰਿਹਾ ਵੀਰਾ।
ਹੈਂ?
ਕੀ ਕਹਿੰਦਾ? ਕੀ
ਪੈਂਤੀ ਸਾਲ ਦੇ ਹੋਏ ਦੇ ਨੇ ਕਿੱਥੇ।
ਹੈ? ਪੈਂਤੀ ਸਾਲ ਹੋ ਗਏ ਤੈਨੂੰ? ਤੂੰ ਪੈਂਤੀ ਸਾਲਾਂ ਦਾ ਹੋ ਗਿਆ? ਠੀਕ ਆ। ਤੇਰਾ ਨਾਂ ਕੀ ਆ? ਹੈ, ਨਾਮ ਕੀ ਹੈ ਤੇਰਾ? ਹੈ, ਨਾਂ ਕੀ ਹੈ ਤੇਰਾ? ਉਹ ਵੀਰੇ, ਨਾਮ ਕੀ ਹੈ ਤੇਰਾ? ਹੈ, ਕੀ ਨਾਮ ਆ? ਹੈ ਵੀਰੇ, ਕੀ ਨਾਂ ਤੇਰਾ? ਤੇਰਾ ਨਾਂ ਕੀ ਆ? ਤੂੰ ਭਰਾ ਮਾ ਯਾਰ ਸਾਡਾ, ਡਰ ਨਾ ਤੂੰ, ਅਰੇ ਭਰਾ ਮਾ ਤੂੰ ਸਾਡਾ। ਦੱਸ ਕੀ ਨਾਮ ਆ ਤੇਰਾ? ਕੀ ਨਾਮ ਆ ਦੱਸ, ਕੀ ਨਾਮ ਆ? ਨਾਮ ਕੀ ਹੈ ਤੇਰਾ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਮਿਹਰ ਕਰਨਗੇ ਮੇਰੇ ਭਰਾ ਤੇ। ਠੀਕ ਆ? ਹਾਂ, ਚੱਲ ਹੋ ਖੜਾ ਹੋ, ਉੱਠ ਮਾਰ ਛਾਲ, ਚੱਲ ਹੋ ਖੜਾ, ਚੱਲ ਹੋ ਖੜਾ।
ਚਲੋ ਜੀ, ਚੱਲ ਬੁੱਗੇ, ਚੱਲ ਚੱਲੀਏ।
ਨਹੀਂ ਨਹੀਂ, ਕਿਤੇ ਨਹੀਂ ਜਾਣਾ, ਉੱਠ ਕੇ ਖੜਾ ਹੋ ਜਾ ਬਸ। ਆ ਇੱਥੇ ਬਹਿ ਜਾ, ਇੱਥੇ ਬਹਿ ਜਾ, ਉੱਠ ਕੇ ਬਹਿ ਜਾ, ਖੜਾ ਹੋ ਜਾ, ਖੜਾ ਹੋ ਜਾ ਮੇਰਾ ਪੁੱਤ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ ਮੇਰਾ ਪੁੱਤ, ਖੜਾ ਹੋ ਜਾ, ਚੱਲ ਚੱਲ ਚੱਲ, ਖੜਾ ਹੋ ਜਾ, ਖੜਾ ਹੋ ਜਾ, ਤਕੜਾ ਹੋ ਗਿਆ ਦਾ ਮੇਰਾ ਵੀਰਾ, ਤਕੜਾ ਵਾ। ਹਾਂ, ਇੱਥੇ ਬਹਿ ਜਾ, ਚੱਲ। ਹਾਂ, ਦੱਸ ਹੁਣ ਕੀ ਗੱਲ ਹੋ ਗਈ, ਦੱਸ ਕੀ ਕਹਿਣਾ ਚਾਹੁੰਦਾ, ਬੋਲ ਕੀ ਕਹਿਣਾ ਵਾ, ਦੱਸ ਕੀ ਕਹਿਣਾ ਵਾ, ਦੱਸ। ਠੀਕ ਹੋ ਕੇ ਬਹਿ ਜਾ ਇੱਥੇ, ਠੀਕ ਹੋ ਕੇ ਬਹਿ ਜਾ, ਠੀਕ ਹੋ ਕੇ ਬਹਿ ਜਾ। ਹਾਂ ਹਾਂ, ਦੱਸ ਕੀ ਕਹਿਣਾ ਵਾ, ਬੋਲ ਕੀ ਕਹਿਣਾ ਵਾ, ਕੀ ਕਹਿਣਾ? ਪਾਣੀ ਪੀਣਾ? ਪਾਣੀ ਪੀਣਾ ਵਾ? ਪਾਣੀ ਲਿਆ ਕੇ ਦੇ ਕਾਕਾ।
ਜਦ ਨਾ ਜੀ ਇੱਥੋਂ ਕੂੜੇ 'ਚ ਇਹ ਕੂੜਾ ਕਾੜਾ ਖਾਂਦਾ ਤਾਂ ਅਸੀਂ ਪੁੱਛਿਆ ਨਹੀਂ ਇੱਕ ਦੋ ਵਾਰੀ, ਆ ਵੀਰ ਵੀ ਤਾਂ ਮੇਰੇ ਨਾਲ ਵੀ ਕਿਆ ਨਾਮ ਹੈ ਤੇਰਾ, ਕੁਛ ਨਹੀਂ ਬੋਲਣਾ ਬੋਲਣਾ ਮੇਰੀ ਕਾਲੀ ਕੁੱਤੀ ਚਲੇਗੀ, ਕੁੱਤੀ ਕਾਲੀ ਕਾਲੀ ਇਹਨਾਂ ਨਾਲ ਕੁੱਤੇ ਰਾਤ ਨੂੰ ਉਰੇ ਪੈਂਦਾ ਏ, ਆਪ ਪਿਆ ਹੁੰਦਾ ਇੱਥੇ, ਚਾਰ ਪੰਜ ਕੁੱਤੇ ਦੇ ਆਲੇ ਦੁਆਲੇ ਬੈਠੇ ਹੁੰਦੇ ਆ।
ਹੂੰ
ਹੁਣ ਵੀ ਤੁਸੀਂ ਦੇਖੇ ਆ।
ਹੂੰ ਹੁਣ ਵੀ ਕੁੱਤਿਆਂ ਦੇ ਨਾਲ ਹੀ ਪਿਆ।
ਬਸ ਇੱਥੇ ਆਹੀ ਜ਼ਿੰਦਗੀ ਇਹਦੀ, ਆਹੀ ਸਾਰਾ ਕੁਛ ਇਸ ਤਰ੍ਹਾਂ ਹੀ ਆ। ਪਤਾ ਨਹੀਂ ਉਹਨਾਂ ਵਿਚਾਰਾ ਕਿੱਥੇ ਦਾ ਹੈ ਕਿੱਥੇ ਦਾ ਨਹੀਂ।
ਲੈ ਪਾਣੀ ਪੀ ਲੈ ਵੀਰੇ, ਲੈ ਪਾਣੀ ਪੀ ਲੈ।
ਪਾਣੀ ਪੀ ਲਓ।
ਫਿਰ ਆਪਾਂ ਕਾਲੀ ਕੁੱਤੀ ਨੂੰ ਲੈ ਕੇ ਆਉਣਾ। ਚੱਲ ਪਾਣੀ ਪੀ ਲੈ, ਪੀ ਲੈ ਪਾਣੀ, ਫੜ ਲੈ, ਫੜ ਲੈ, ਫੜ ਲੈ, ਪੀ ਲੈ, ਫੜ ਲੈ, ਫੜ ਲੈ, ਫੜ ਲੈ, ਪੀ ਲੈ, ਪੀ ਲੈ। ਹਾਂ ਚਲੋ ਬਈ, ਬਸ ਇੰਨਾ ਹੀ ਕੰਮ
ਜਿਹੜੇ ਨਾ ਜੀ ਇੱਥੇ ਦੇ ਮੋਕਬਰ ਬੰਦੇ ਦੇ ਜਿਹੜੇ, ਨਹੀਂ ਇੱਕ ਮਿੰਟ ਯਾਰ, ਅਸੀਂ ਉਹਨਾਂ ਨੂੰ ਕਿਹਾ, ਬੇਨਤੀ ਕਰੀ, ਲੇਕਿਨ ਕਿਸੇ ਨੇ ਸੁਣਵਾਈ ਨਹੀਂ ਇਸ ਕਰੀ ਇਸ ਦੇ ਬੰਦੇ ਦੀ। ਨਹੀਂ ਇਹਨਾਂ ਦਾ ਕੰਮ ਪੈਦਾ ਹੋਇਆ।
ਉਹ ਕੀ ਕਰ ਸਕਦੇ ਯਾਰ।
ਅਸੀਂ ਅਸੀਂ ਤੁਹਾਨੂੰ ਕਰਿਆ, ਸਾਨੂੰ ਪਤਾ ਲੱਗਿਆ, ਅਸੀਂ ਤੁਹਾਨੂੰ ਵੀਡੀਓ ਪਾਈ ਆ, ਕੁਛ ਵੀ ਫੋਨ ਕੀਤੇ ਤਾਂ ਬਈ ਇਹਨਾਂ ਦਾ ਨਹੀਂ ਕੋਈ ਵੀ ਵਿੱਚ ਨਹੀਂ ਕੋਈ ਆਇਆ ਬੰਦਾ।
ਬਈ। ਐਕਚੁਅਲ ਦੇ ਵਿੱਚ ਨਾ ਅਸੀਂ ਨਹੀਂ ਆਉਂਦਾ ਬਾਈ, ਮੈਂ ਤੁਹਾਨੂੰ ਉਹੀ ਦੱਸਣ ਲੱਗਿਆ ਸੀ, ਪਿੰਡਾਂ 'ਚ ਜਾਈਏ, ਚਲੋ ਇਹ ਤਾਂ ਸ਼ਹਿਰ ਆ, ਪਿੰਡਾਂ 'ਚ ਪੰਚਾਇਤ ਹੁੰਦੀ ਹੈ, ਗੁਰਦੁਆਰਾ ਕਮੇਟੀ ਹੁੰਦੀ ਹੈ, ਨੌਜਵਾਨ ਸਭਾ ਹੁੰਦੀ ਆ ਨਾ, ਪਿੰਡਾਂ 'ਚ ਟੂਰਨਾਮੈਂਟ ਕਮੇਟੀ ਹੁੰਦੀ ਆ, ਪਿੰਡਾਂ 'ਚ ਜਨ ਘਰ ਹੁੰਦਾ, ਧਰਮਸ਼ਾਲਾ ਹੁੰਦੀ ਹੈ, ਬੱਸ ਅੱਡਾ ਹੁੰਦਾ, ਸ਼ਮਸ਼ਾਨ ਘਾਟ ਖਾਲੀ, ਮਤਲਬ ਇੰਨੀ ਜਗ੍ਹਾ ਹੁੰਦੀ, ਇੰਨੇ ਲੋਕ ਹੁੰਦੇ ਆ, ਉੱਥੇ ਨਹੀਂ ਬਾਈ ਕੋਈ ਮਦਦ ਕਰਦਾ।
ਹਾਂਜੀ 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 ਨਹੀਂ
ਸ਼ਹਿਰ 'ਚ ਕਿਹਨੇ ਕਰਨੀ ਹੈ ਬਾਈ? ਪਿੰਡ ਦਾ ਸਰਪੰਚ ਨਾਲ ਖੜ ਕੇ ਕਹਿਣ ਦਾ ਜੀ ਅਸੀਂ ਕੁਛ ਨਹੀਂ ਕਰ ਸਕਦੇ, ਇਹਨੂੰ ਲੈ ਜਾਓ। ਪਿੰਡ ਦਾ ਸਰਪੰਚ।
ਤਾਂ ਹੀ ਫਿਰ ਮੈਂ ਇਸ ਵੀ- ਵੀਰ ਨੂੰ ਕਿਹਾ, ਮੈਂ ਇਹ ਅਸੀਂ ਕੰਮ ਕਰਨਾ ਹੀ ਕਰਨਾ, ਜੋ ਮਰਜ਼ੀ ਹੋ ਜਾਏ।
ਹਾਂ ਹੁਣ ਯਾਨੀ ਕਿ ਗੱਲ ਤਾਂ ਵੀ ਬਸ ਇਹਦੇ ਵਿਚਾਰੇ ਦੇ ਜਿਹੜੇ
ਹੋਰ ਹੋਰ
ਇਹਦੇ ਹੱਥ ਰੱਖੇ।
ਕਰਮ 'ਚ ਧੱਕੇ ਲਿਖੇ
ਹਾਂ,
ਹਾਂ, ਮੈਂ ਕਰਮ ਕਰਮਾਂ ਦੇ ਦੀ ਗੱਲ
ਸੀ, ਗੰਦ ਖਾਣਾ ਲਿਖਿਆ ਸੀ ਉਹ।
ਅਸੀਂ ਬਹੁਤ ਧੰਨਵਾਦ ਨੇ ਤੁਹਾਡੇ ਇਹਨਾਂ ਦਾ, ਠੀਕ ਹੈ
ਨਹੀਂ, ਧੰਨਵਾਦ ਉਹਦਾ
ਨਹੀਂ
ਜੀ।
ਵਾਹਿਗੁਰੂ ਦਾ। ਦੇਖੋ ਅਸੀਂ
ਨਹੀਂ ਨਹੀਂ ਨਹੀਂ
ਹਾਂ, ਨਾ ਨਾ ਜੀ, ਨਹੀਂ ਨਹੀਂ,
ਵੀਰੇ ਆਪਦੇ ਘਰੇ ਨਹੀਂ ਲੈ ਕੇ ਚੱਲੇ, ਇਹ ਤਾਂ ਉਹਦਾ ਹੀ ਘਰ ਬਣਾ ਕੇ ਦਿੱਤਾ ਵਾਹਿਗੁਰੂ ਦਾ।
ਨਹੀਂ ਨਹੀਂ ਨਹੀਂ। ਹੁਣ ਇੱਕ ਤਾਂ ਇੱਕ
ਤੁਸੀਂ ਉਹ ਕਰਨਾ ਜੋ ਕਰ।
ਸਾਡੀ ਕੋਈ ਔਕਾਤ ਨਹੀਂ ਸੀ ਵੀ ਅਸੀਂ ਇਸ ਬੰਦੇ ਨੂੰ ਆਪਦੇ ਘਰੇ ਲੈ ਜਾਂਦੇ, ਹਨਾ।
ਇੱਕ ਇੱਕ ਤਾਂ ਜਨਾਬ ਹੁਣ ਹੈ ਸਾਡਾ ਘਰ ਵੀ, ਸਾਨੂੰ ਪਤਾ ਨਹੀਂ ਤਾਂ ਵੀ ਤੁਸੀਂ ਨਹੀਂ ਨਹੀਂ ਤਾਂ ਚਾਹ ਪਾਣੀ ਤੁਹਾਡਾ ਕੁਝ ਉਹ ਕਰਦੇ ਜੀ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਵੀਰੇ। ਉਹਦਾ ਬਾਬੇ ਨਾਨਕ ਨੇ ਸਾਨੂੰ ਘਰ ਬਣਾ ਕੇ ਦਿੱਤਾ ਜੀ, ਉਹਦੇ ਵਿੱਚ ਰੱਖਣਾ, ਉਹਨੇ ਲੀੜਾ ਕੱਪੜਾ ਦੇਣਾ, ਉਹਨੇ ਛੱਤ ਦੇਣੀ, ਉਹਨੇ ਦਵਾਈ ਦੇਣੀ, ਹਨਾ।
ਨਹੀਂ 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 ਨਹੀਂ, ਚਲੋ ਤੁਸੀਂ ਵੀ ਆਏ ਆ ਇੰਨੀ ਦੂਰ ਤੇ ਜੀ। ਨਾ ਪਤਾ ਹੀ ਹਾਂ, ਅਸੀਂ ਦੇਖਦੇ ਰਹਿੰਦੇ ਜੀ ਵੀਡੀਓ ਤੁਹਾਡੀਆਂ ਜੀ।
ਅਸੀਂ ਤਾਂ ਬਾਈ ਆਪ ਇਹਨਾਂ ਦਾ ਦਿੱਤਾ ਖਾਂਦੇ ਆ ਬਾਈ, ਇਹਨਾਂ ਦੀ ਦਿੱਤੀ ਇੱਜ਼ਤ ਸਾਨੂੰ ਮਿਲਦੀ ਆ। ਸਾਡੀ ਕੀ ਔਕਾਤ ਸੀ, ਅਸੀਂ ਤਾਂ ਚੋਰ ਉਚੱਕੇ ਸੀ ਬਾਈ, ਅਸੀਂ ਤਾਂ ਆਪ ਇਹਨਾਂ ਵਰਗੇ ਸੀ, ਜਿਹੋ ਜਿਹੇ ਹਾਲਾਤ 'ਚ ਇਹ, ਇਦਾਂ ਦੇ ਹਾਲਾਤ ਸਾਡੇ ਸੀ।
ਨਾ ਜੀ ਨਾ, ਨਹੀਂ
ਇਹ ਤਾਂ ਮਹਾਰਾਜ ਨੇ ਕਿਰਪਾ ਕੀਤੀ ਹੈ ਸਾਨੂੰ, ਸੱਚੇ ਪਾਤਸ਼ਾਹ ਨੇ ਡਿਊਟੀ ਤੇ ਲਾਤਾ ਬਾਈ। ਬਸ ਅਰਦਾਸ ਕਰਿਓ ਅਸੀਂ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਸੇਵਾ ਕਰਦੇ ਰਹੀਏ, ਹਨਾ।
ਨਾ ਜੀ ਨਾ ਜੀ ਨਾ ਨਾ, ਤੁਸੀਂ ਵੀ ਕਰੋ ਸਾਤੇ ਹੋਰ ਵੀ ਮਾੜਾ ਮੋਟਾ ਵਧੀਆ ਕੰਮ।
ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ ਜਿਹੜਾ ਤੁਸੀਂ ਦੱਸਿਆ, ਹਨਾ ਜੀ।
ਨਾ ਨਹੀਂ, ਧੰਨਵਾਦ ਤਾਂ ਜਨਾਬ ਤੁਹਾਡਾ ਜੀ। ਨਾ ਨਹੀਂ, ਧੰਨਵਾਦ ਤਾਂ ਤੁਹਾਡਾ ਜੀ।
ਵੀਰੇ ਤੁਸੀਂ ਉਪਰਾਲਾ ਕੀਤਾ, ਦੇਖੋ ਜੇ ਫੋਨ ਹੀ ਨਾ ਕਰਦੇ, ਵੀਡੀਓ ਹੀ ਨਾ ਭੇਜਦੇ, ਸਾਨੂੰ ਕੀ ਪਤਾ ਲੱਗਣਾ ਸੀ, ਹਨਾ।
ਨਾ ਜੀ ਨਾ, ਧੰਨਵਾਦ ਤਾਂ ਤੁਹਾਡਾ ਜੀ। ਨਹੀਂ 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 ਨਹੀਂ,
ਸਾਨੂੰ ਪਹਿਲਾਂ ਤਾਂ ਆਸ ਨਹੀਂ ਸੀ ਵੀ ਕੋਈ ਇਹਦਾ ਕੰਮ ਹੋ ਜਾਊਗਾ। ਫਿਰ ਸਾਡੇ ਅਸੀਂ ਤੁਹਾਡਾ ਵੀਡੀਓ ਦੇਖੀ ਆ, ਸਾਨੂੰ ਪਤਾ ਲੱਗਿਆ, ਅਸੀਂ ਤੁਹਾਨੂੰ ਫੋਨ ਕੀਤੇ, ਹਫਤਾ ਸਾਨੂੰ ਹੋ ਗਿਆ ਕਹਿੰਦੇ ਤੁਹਾਡੀ ਬੇਨਤੀ ਬੇਨਤੀ ਕਰ ਦੇਣ, ਦਸ ਦਿਨ ਤਾਂ ਸਾਨੂੰ
ਹੂੰ ਵੱਧ ਹੀ ਹੋ ਗਏ ਹੋਣੇ,
ਚਲੋ ਹੁਣ ਤੁਹਾਡੇ ਵੀ ਤੁਸੀਂ ਵੀ
ਹੋਏਗੀ।
ਟਾਈਮ ਲੱਗ ਜਾਂਦਾ ਬਾਈ।
ਲੱਗ
ਸਾਡੇ ਕੋਲੇ
ਠੀਕ ਹੈ, ਹਾਂ ਜੀ,
ਜਾਂਦਾ ਜੀ, ਲੱਗ ਜਾਂਦਾ
ਬਾਹਲੇ ਕੇਸ ਆ ਬਾਈ, ਇੱਕ ਨਹੀਂ
ਠੀਕ ਹੈ।
ਬਿਲਕੁਲ ਬਿਲਕੁਲ।
ਸਾਡੇ ਕੋਲੇ ਸੈਂਕੜੇ ਹੀ ਆ ਬਾਈ, ਹਨਾ, ਇਦਾਂ ਦੇ ਵੀਰ।
ਤੇ ਅੱਜ ਸਾਨੂੰ ਯਕੀਨ ਨਹੀਂ ਤਾਂ ਅਸੀਂ ਸਾਡਾ ਇੰਨਾ ਹੋ ਗਿਆ ਵੀ ਸਭ।
ਸਾਨੂੰ ਵੀ ਤੁਸੀਂ ਇੰਨੀ ਛੇਤੀ ਆ ਜਾਓਗੇ ਜੀ, ਸਾਨੂੰ ਉਹ ਉਹ ਨਹੀਂ ਸੀਗਾ ਜੀ।
ਹਾਂ ਹਾਂ ਹਾਂ,
ਚਲੋ ਕੋਈ ਗੱਲ ਨਹੀਂ ਹੈ ਜੀ, ਜਦੋਂ ਆਉਣਾ, ਜਦੋਂ ਹੁਕਮ ਆਉਣਾ ਜੀ, ਉਦੋਂ ਹੀ ਆਉਣਾ।
ਇਹ ਦਾਣੇ ਪਾਣੀ ਦੀ ਮੋਹਰ ਆ ਬਾਈ। ਅੱਜ ਜਿਹੜਾ ਆਟਾ ਉੱਥੇ ਗੁੰਨਿਆ ਪਿਆ ਸੀ ਹਨਾ, ਅਸੀਂ ਤਾਂ ਆਏ ਆ ਬਾਈ, ਹਨਾ।
ਹਾਂ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਕੱਲ ਨਹੀਂ ਸੀ ਗੁੰਨਿਆ, ਆਏ ਨਹੀਂ ਅਸੀਂ। ਇਹ ਤਾਂ ਦਾਣੇ ਪਾਣੀ ਤੇ ਮੋਹਰ ਆ।
ਬਸ ਦਾਣੇ ਪਾਣੀ ਦੀ ਗੱਲ ਹੈ ਜੀ।
ਹੂੰ ਚੱਲ ਵੀਰੇ ਉੱਠ, ਪੀ ਲੈ ਪਾਣੀ ਫਟਾਫਟ, ਪੀ ਚੱਲੀਏ। ਰਾਜੂ, ਓ ਰਾਜੂ, ਚੱਲ ਚੱਲੀਏ, ਖੜਾ ਹੋ।
ਇਹਦੇ ਵਾਸਤੇ ਬਹੁਤ ਵਧੀਆ ਦਿਨ ਅੱਜ।
ਹਾਂ, ਅੱਜ ਤੇ ਇਹਦੇ ਵਾਸਤੇ ਬਹੁਤ ਵਧੀਆ।
ਹੂੰ, ਮਾਨੀ ਕਿ ਬੰਦਾ ਸ਼ੌਕੀਨ ਆ ਪੂਰਾ ਜੀ। ਦੇਖੋ ਕੰਨ ਬੰਨੇ ਹੋਏ ਆ ਹਨਾ, ਕੰਨਾਂ ਦੇ ਵਿੱਚ ਵੀ ਉਹ ਪਾਏ ਹੋਏ ਆ ਤੇ ਇੱਕ
ਤੇ ਆਣਾ ਜੀ ਇੱਕ
ਨਹੀਂ, ਮੈਨੂੰ ਇਹਦੇ ਬੰਦੇ
ਕੰਨ ਬੰਨਿਆ ਹੋਇਆ।
ਹੋਰ ਇੱਥੇ ਨਾ ਵੀ ਇਹ ਆਪਣੇ ਪੱਤੇ ਪੁੱਤੇ ਲਾ ਪ- ਕਰਕੇ ਗੱਠੇ ਮੱਠੇ ਬੀੜੀ ਪ- ਪੀ ਪੂਈ ਜਾਂਦਾ ਇਹ
ਨਾਲ ਨਾ ਜੀ।
ਹੂੰ, ਭੰਗ ਨਾਲ ਹੀ ਕਮਲਾ ਹੋਇਆ ਹੋਇਆ ਬਾਈ ਇਹ।
ਬੀੜੀ ਸਿਗਰਟ ਵੀ ਉਦਾਂ
ਹਾਂਜੀ ਹਾਂਜੀ ਹਾਂ,
ਮਨ ਲੱਗਦਾ ਜੀ।
ਆ ਜਿਹੜੇ ਟੈਟੂ ਟੂ ਬਣੇ ਆ ਨਾ, ਜ਼ਿਆਦਾਤਰ ਇਹੋ ਜਿਹਾ ਕੁਝ ਭੰਗ ਵਾਲੇ ਲਿਖਾਉਂਦੇ ਹੁੰਦੇ ਆ। ਚੱਲ ਹੋ ਖੜਾ ਵੀਰੇ, ਚੱਲ ਚਲੀਏ ਰਾਜੂ, ਚੱਲ ਖੜਾ ਹੋ।
ਚਲੋ ਬਈ।
ਆ ਫੜਾ ਦੇ ਪਾਣੀ, ਮੈਂ ਪੀਣਾ ਵਾ, ਮੈਨੂੰ ਦੇ ਦੇ, ਪੀ ਲੈਣ ਦੇ। ਚੱਲ ਪੀ ਲਾ, ਤੂੰ ਪੀ ਲਾ ਫਿਰ, ਤੂੰ ਪੀ ਲਾ। ਮੈਨੂੰ ਦੇ ਦੇ ਵੀਰੇ, ਮੈਂ ਪੀ ਲਾ ਨਾ, ਮੈਨੂੰ ਦੇ ਦੇ। ਚੱਲ ਖੜਾ ਹੋ ਫਿਰ। ਗੱਡੀ 'ਚ ਬਹਿਣੇ, ਗੱਡੀ ਸੋਵਾਂਗੇ ਗੱਡੀ 'ਚ, ਉਹ ਗੱਡੀ 'ਚ ਸੋਵਾਂਗੇ ਰਾਜੂ, ਗੱਡੀ 'ਚ। ਖੜਾ ਹੋ ਜਾ, ਖੜਾ ਖੜਾ ਹੋ ਜਾ ਮੇਰਾ ਵੀਰ, ਐ ਨਾ ਕਰ, ਭਰਾ ਨਹੀਂ ਸਾਡਾ। ਓ ਰਾਜੂ, ਭਰਾ ਨਹੀਂ ਸਾਡਾ, ਉੱਠ ਕੇ ਖੜਾ ਹੋ, ਚੱਲ ਚੱਲ ਮੇਰਾ ਵੀਰਾ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ ਹੋ, ਚੱਲ ਖੜਾ ਚੱਲ ਵੀਰੇ, ਚੱਲ ਚੱਲ ਚੱਲ।
ਖੜਾ ਹੋ।
ਹਾਂ, ਤੁਰ ਕੇ, ਤੁਰ ਕੇ, ਤੁਰ ਕੇ ਹੋ ਜਾ, ਤੁਰ ਕੇ ਵੀਰੇ, ਤੁਰ ਕੇ, ਤੁਰ ਕੇ ਰਾਜੂ, ਓ ਰਾਜੂ, ਤੁਰ ਕੇ ਵੀਰੇ, ਤੁਰ ਕੇ ਰਾਜੂ, ਤੁਰ ਕੇ ਵੀਰੇ, ਤੁਰ ਕੇ, ਤੁਰ ਕੇ, ਹਾਂ ਤੁਰ ਕੇ ਜਾਣਾ। ਓ ਰਾਜੂ, ਰਾਜੂ ਤੁਰ ਕੇ ਵੀਰੇ, ਚੱਲ ਰਾਜੂ ਵੀਰੇ ਬਹਿ ਜਾ ਵਿੱਚ, ਰਾਜੂ ਵੀਰੇ ਬਹਿ ਜਾ, ਰਾਜੂ ਵੀਰੇ ਘੁੰਮ ਕੇ ਆਉਣਾ ਆਪਾਂ, ਘੁੰਮ ਕੇ ਆਉਣਾ। ਓ ਰਾਜੂ ਵੀਰੇ ਘੁੰਮ ਕੇ ਆਉਣਾ ਆਪਾਂ, ਘੁੰਮ ਕੇ ਆਉਣਾ, ਘੁੰਮ ਕੇ। ਚੱਲ ਆਪਾਂ ਉੱਥੇ ਜਾ ਕੇ ਰੋਟੀ ਖਾ ਕੇ ਆਉਣੇ ਢਾਬੇ ਤੇ। ਬਹਿ ਜਾ ਸੀਟ ਤੇ, ਠੀਕ ਹੋ ਕੇ ਬਹਿ ਜਾ।
ਸੌ ਜਾ ਗੱਡੀ 'ਚ ਪਿੱਛੇ ਸੌ ਜਾ।
ਹਾਂ ਠੀਕ ਹੋ ਕੇ ਬਹਿ ਜਾ ਵੀਰੇ, ਠੀਕ ਹੋ ਕੇ ਬਹਿ ਜਾ ਸੀਟ ਤੇ। ਹਾਂ ਇੱਧਰ ਹੋ ਜੀ ਵੀਰੇ ਪਿੱਛੇ ਨੂੰ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ। ਲੈ ਰਾਜੂ ਤਾਂ ਸਿਆਣਾ ਬਹੁਤ ਆ, ਇਹ ਤਾਂ ਆਪ ਹੀ ਠੀਕ ਹੋ ਕੇ ਬਹਿ ਗਿਆ। ਕੀ ਹਾਲ ਨੇ ਵੀਰੇ? ਡਿੰਪਲ ਆ ਤੇਰਾ ਨਾਂ? ਡਿੰਪਲ ਜਾਨ ਡਿੰਪਲ ਕੌਣ ਆ? ਹੈ ਉਹ ਵੀਰਿਆ, ਇਹਦੀ ਬਾਂਹ ਦੇ ਉੱਤੇ ਵੱਡਾ ਵੱਡਾ ਕਰਕੇ ਲਿਖਿਆ ਜੀ ਡਿੰਪਲ, ਜਾਨ ਡਿੰਪਲ। ਉਹ ਹੁਣ ਕੀ ਆ ਇਹ ਰੱਬ ਜਾਣਦਾ ਜਾਂ ਇਹ ਜਾਣਦਾ ਬਾਈ, ਜਾਂ ਕੋਈ ਜਿਹੜਾ ਇਹਨੂੰ ਜਾਣਦਾ ਉਹਨੂੰ ਪਤਾ ਹੋਊ ਵੀ ਇਹਦਾ ਕੀ ਮਤਲਬ ਹੈ। ਇਹਦਾ ਨਾਂ ਹੀ ਡਿੰਪਲ ਆ ਜਾਂ ਕੋਈ ਕਿਸੇ ਕੁੜੀ ਦਾ ਨਾਮ ਲਿਖਿਆ ਹੋਇਆ ਇਹਨੇ ਆਪਣੀ ਹੈ ਨਾ ਬਾਂਹ ਦੇ ਉੱਪਰ। ਤੇ ਪਰ ਅਸੀਂ ਵੀਰੇ ਨੂੰ ਹੁਣ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ। ਇਸ ਟਾਈਮ ਵੀਰੇ ਦੀ ਹਾਲਤ ਇਦਾਂ ਦੀ ਆ ਵੀ ਇਹਨੂੰ ਆਪਦੇ ਚੰਗੇ ਮਾੜੇ ਦੀ ਕੋਈ ਸੋਝੀ ਨਹੀਂ, ਇਹਨੂੰ ਗੰਦਾ ਮੰਦਾ ਸਭ ਕੁਝ ਜੋ ਮਿਲੀ ਜਾਂਦਾ ਉਹੀ ਖਾਈ ਜਾਂਦਾ ਬਾਈ। ਖਰੜ ਸ਼ਹਿਰ 'ਚ ਖੜੇ ਆ ਜੀ, ਚੰਡੀਗੜ੍ਹ ਤੇ ਬਿਲਕੁਲ ਜੜ੍ਹਾਂ ਦੇ ਵਿੱਚ ਪੈਂਦਾ ਇਹ ਸ਼ਹਿਰ ਖਰੜ। ਤੇ ਉੱਥੇ ਕਿਹੜਾ ਦੱਸਿਆ ਸੀ ਇਲਾਕਾ? ਭਗਤ ਘਾਟ।
ਭਗਤ ਘਾਟ ਮਾ, ਭਗਤ ਘਾਟ ਮਾ।
ਭਗਤ ਘਾਟ ਇਲਾਕੇ ਦੇ ਵਿੱਚ ਇਹ ਬਾਈ ਸ਼ਮਸ਼ਾਨ ਘਾਟ ਦੇ ਸਾਹਮਣੇ ਪਿਆ ਸੀਗਾ। ਤੇ ਇਹ ਬਾਈ ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਤੇ ਆ ਵੀਰਾਂ ਨੇ ਸਾਡੀ ਮਦਦ ਕੀਤੀ ਸਾਰਿਆਂ ਨੇ, ਜਿਹਦੇ ਨਾਲ ਅਸੀਂ ਬਾਈ ਨੂੰ ਗੱਡੀ 'ਚ ਬਿਠਾਇਆ ਹੁਣ। ਤੇ ਪਹਿਚਾਣਿਓ ਜੇ ਕੋਈ ਜਾਣਦਾ, ਸ਼ੇਅਰ ਕਰਿਓ ਜੇ ਕੋਈ ਚਾਹੁੰਦਾ ਵੀ ਇਸ ਵਕਤ ਦੇ ਮਾਰੇ ਹੋਏ ਇਨਸਾਨ ਦਾ ਘਰ ਲੱਭ ਜਾਵੇ, ਇਹਦਾ ਕੋਈ ਪਰਿਵਾਰ ਮਿਲ ਜਾਵੇ।